ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦਾਤੇ ਕਾਰਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਮੋਮੀ ਅਤੇ ਗਰੇਵਾਲ ਪਰਿਵਾਰਾਂ ਦੇ ਬੱਚਿਆਂ ਦਾ ਸ਼ੁਭ ਆਨੰਦ ਕਾਰਜ 11 ਅਪ੍ਰੈਲ 2025 ਦਿਨ ਸ਼ੁੱਕਰਵਾਰ ਨੂੰ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਫਰਿਜ਼ਨੋ ਕੈਲੀਫੋਰਨੀਆ ਵਿਖੇ ਮੋਟਲ ਕਾਰੋਬਾਰ, ਸਮਾਜਿਕ ਅਤੇ ਧਾਰਮਿਕ ਰੁਚੀਆਂ 'ਚ ਨਾਮਣਾ ਖੱਟਣ ਵਾਲੇ ਬੇਕਰਜ਼ਫੀਲਡ ਨਿਵਾਸੀ ਮੋਮੀ ਪਰਿਵਾਰ ਦੇ ਸ਼੍ਰੀਮਤੀ ਬਲਬੀਰ ਕੌਰ ਅਤੇ ਸ਼੍ਰੀ ਪ੍ਰੇਮ ਸਿੰਘ ਸੋਢੀ ਦੀ ਹੋਣਹਾਰ ਸੁਪੁੱਤਰੀ ਰਾਜਵੰਤ ਕੌਰ ਦਾ ਸ਼ੁਭ ਆਨੰਦ ਕਾਰਜ ਕਾਕਾ ਹਰਿੰਦਰ ਸਿੰਘ ਸੁਪੁੱਤਰ ਸ਼੍ਰੀਮਤੀ ਬਲਜੀਤ ਕੌਰ ਸਵਰਗੀ ਸ਼੍ਰੀ ਗੁਰਮੀਤ ਸਿੰਘ ਗਰੇਵਾਲ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਹੋਇਆ। ਇਸ ਮੌਕੇ ਦੋਵੇਂ ਮੋਮੀ ਅਤੇ ਗਰੇਵਾਲ ਪਰਿਵਾਰਾਂ ਤੋਂ ਇਲਾਵਾ ਪੰਜਾਬੀ ਭਾਈਚਾਰੇ ਦੀਆਂ ਨਾਮਵਰ ਸ਼ਖਸੀਅਤਾਂ ਨੇ ਗੁਰੂ ਘਰ ਹਾਜ਼ਰੀਆਂ ਭਰ ਕੇ ਜਿੱਥੇ ਵਿਆਹੁਤਾ ਸੁਭਾਗੀ ਜੋੜੀ ਨੂੰ ਅਸ਼ੀਰਵਾਦ ਦਿੱਤਾ, ਉੱਥੇ ਦੋਵੇਂ ਮੋਮੀ ਗਰੇਵਾਲ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ। ਇਸ ਸ਼ੁਭ ਆਨੰਦ ਕਾਰਜ ਦੀ ਖੁਸ਼ੀ ਮੌਕੇ ਸੁਰਿੰਦਰ ਸਿੰਘ ਨਿੱਝਰ, ਡਾਕਟਰ ਹਰਮੇਸ਼ ਕੁਮਾਰ, ਬੰਸੀ ਲਾਲ ਬੰਗੜ, ਪ੍ਰੇਮ ਕੁਮਾਰ ਚੁੰਬਰ ਆਦਿ ਨੇ ਮੋਮੀ ਗਰੇਵਾਲ ਪਰਿਵਾਰਾਂ ਨੂੰ ਦਿਲੀ ਹਾਰਦਿਕ ਵਧਾਈਆਂ ਦੇ ਨਾਲ ਨਾਲ ਸੁਭਾਗੀ ਜੋੜੀ ਨੂੰ ਢੇਰ ਸਾਰਾ ਪਿਆਰ ਦਿੰਦਿਆਂ ਇਹਨਾਂ ਬੱਚਿਆਂ ਦੇ ਵਿਆਹੁਤਾ ਜੀਵਨ ਲਈ ਸ਼ੁਭ ਕਾਮਨਾਵਾਂ ਕੀਤੀਆਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੋਏ ਆਨੰਦ ਕਾਰਜ ਮਿਲੀਆਂ ਖੁਸ਼ੀਆਂ ਤੇ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣ ਲਈ ਪ੍ਰੇਰਣਾ ਦਿੱਤੀ। ਇਸ ਉਪਰੰਤ ਵਿਆਹ ਦੀਆਂ ਰਸਮਾਂ ਬਹੁਤ ਹੀ ਸਾਦਗੀ ਤੇ ਸੁਚੱਜੇ ਢੰਗ ਨਾਲ ਹੋਈਆਂ। ਸਟੇਜ ਦੀ ਸੇਵਾ ਨਿਭਾਉਂਦਿਆਂ ਕੁਲਦੀਪ ਸਿੰਘ ਬੰਗੜ, ਗੁਰੂ ਘਰ ਦੇ ਜਨਰਲ ਸਕੱਤਰ ਨੇ ਗੁਰੂ ਘਰ ਦੀ ਸਮੂਹਿਕ ਪ੍ਰਬੰਧਕ ਕਮੇਟੀ ਵੱਲੋਂ ਦੋਵੇਂ ਮੋਮੀ ਗਰੇਵਾਲ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈਆਂ ਦਿੱਤੀਆਂ ਤੇ ਇਸੇ ਤਰ੍ਹਾਂ ਗੁਰੂ ਸਾਹਿਬਾਨ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਵਿਆਹੁਤਾ ਜੀਵਨ ਸਫਲਾ ਕਰਨ। ਭਾਈ ਸਾਹਿਬ ਨੇ ਰਸਮੀਨਾ ਸ਼ਬਦ ਗਾਇਨ ਨਾਲ ਸੰਗਤਾਂ ਨੂੰ ਨਿਹਾਲ ਕਰਦਿਆਂ ਆਨੰਦ ਕਾਰਜ ਦੀਆਂ ਚਾਰ ਲਾਵਾਂ ਦਾ ਆਨੰਦ ਕਾਰਜ ਸੰਪੂਰਨ ਕੀਤਾ ਤੇ ਗੁਰੂ ਘਰ ਦੇ ਮੁੱਖ ਵਜ਼ੀਰ ਭਾਈ ਸਾਹਿਬ ਭਾਈ ਰਾਮ ਸਿੰਘ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਵਿਆਹੁਤਾ ਜੋੜੀ ਨੂੰ ਅਸ਼ੀਰਵਾਦ ਦਿੱਤਾ। ਅਦਾਰਾ ਦੇਸ਼ ਦੁਆਬਾ ਤੇ ਅੰਬੇਦਕਰ ਟਾਈਮਜ਼ ਮੋਮੀ ਅਤੇ ਗਰੇਵਾਲ ਪਰਿਵਾਰਾਂ ਨੂੰ ਇਸ ਸ਼ੁਭ ਆਨੰਦ ਕਾਰਜ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ। ਸਾਊਥ ਦੇ ਸੁਪਰਸਟਾਰ ਅਜੀਤ ਕੁਮਾਰ ਨੂੰ ਦੇਸ਼ ਦੇ ਤੀਜੇ ਸਭ ਤੋਂ ਵੱਡੇ ਨਾਗਰਿਕ ਸਨਮਾਨ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਉਹ ਆਪਣੀ ਪਤਨੀ ਸ਼ਾਲਿਨੀ ਅਤੇ ਬੱਚਿਆਂ ਨਾਲ 28 ਅਪ੍ਰੈਲ ਨੂੰ ਦਿੱਲੀ ਪਹੁੰਚ ਗਏ, ਜਿੱਥੇ ਉਹਨਾਂ ਨੇ ਰਾਸ਼ਟਰਪਤੀ ਭਵਨ ਵਿਖੇ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਤੋਂ ਇਹ ਪਦਮ ਭੂਸ਼ਣ ਪੁਰਸਕਾਰ ਪ੍ਰਾਪਤ ਕੀਤਾ। ਸੁਪਰਸਟਾਰ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਦੀ ਫੋਟੋ ਸ਼ੇਅਰ ਕੀਤੀ ਅਤੇ ਲਿਖਿਆ ਹੈ ਕਿ ਮੈਂ ਭਾਰਤ ਦੇ ਰਾਸ਼ਟਰਪਤੀ ਦੁਆਰਾ ਪ੍ਰਦਾਨ ਕੀਤੇ ਗਏ ਪਦਮ ਪੁਰਸਕਾਰ ਨੂੰ ਪ੍ਰਾਪਤ ਕਰਕੇ ਬਹੁਤ ਨਿਮਰ ਅਤੇ ਮਾਣ ਮਹਿਸੂਸ ਕਰ ਰਿਹਾ ਹਾਂ। ਮੈਂ ਇਸ ਸਨਮਾਨ ਲਈ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਅਤੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦਾ ਹਾਂ।
ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਇਹ ਸਨਮਾਨ ਸਿਰਫ ਨਿੱਜੀ ਨਹੀਂ ਹੈ, ਬਲਕਿ ਉਹਨਾਂ ਸਾਰੇ ਲੋਕਾਂ ਦੀ ਸਖਤ ਮਿਹਨਤ ਦਾ ਨਤੀਜਾ ਹੈ ਜਿਨ੍ਹਾਂ ਨੇ ਉਹਨਾਂ ਦੇ ਸਫ਼ਰ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ। ਉਹਨਾਂ ਨੇ ਆਪਣੇ ਸੀਨੀਅਰਾਂ, ਸਹਿਯੋਗੀਆਂ ਤੇ ਫਿਲਮ ਇੰਡਸਟਰੀ ਦੇ ਸਾਰੇ ਸ਼ੁਭ ਚਿੰਤਕਾਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਉਹਨਾਂ ਲਿਖਿਆ ਕਿ ਤੁਹਾਡੇ ਸਾਰਿਆਂ ਦੀ ਪ੍ਰੇਰਨਾ, ਮਦਦ ਅਤੇ ਸਮਰਥਨ ਨੇ ਮੇਰੇ ਸਫ਼ਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਮੈਨੂੰ ਹੋਰ ਖੇਤਰਾਂ ਵਿੱਚ ਵੀ ਆਪਣੇ ਜਨੂੰਨ ਨੂੰ ਅੱਗੇ ਵਧਾਉਣ ਲਈ ਪ੍ਰੇਰਿਤ ਕੀਤਾ ਹੈ। ਅਜੀਤ ਕੁਮਾਰ ਨੇ ਸਿਰਫ ਅਦਾਕਾਰੀ ਹੀ ਨਹੀਂ, ਰੇਸਿੰਗ ਦੀ ਦੁਨੀਆ ਵਿੱਚ ਵੀ ਆਪਣੀ ਪਛਾਣ ਬਣਾਈ ਹੈ। ਹਾਲ ਹੀ ਵਿੱਚ ਉਹਨਾਂ ਨੇ ਬੈਲਜੀਅਮ ਦੇ ਸਪਾ ਫਰੈਂਕੋਚੈਫਸ ਸਰਕਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਇਸ ਤੋਂ ਇਲਾਵਾ ਦੁਬਈ, ਇਟਲੀ, ਪੁਰਤਗਾਲ ਅਤੇ ਬੈਲਜੀਅਮ ਵਿੱਚ 24H racing series ਦੀਆਂ ਤਿੰਨ ਦੌੜਾਂ ਵੀ ਜਿੱਤੀਆਂ ਹਨ। ਉਹਨਾਂ ਦੇ ਚਹੇਤਿਆਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਤੇ ਮਾਣ ਹੈ। ਦਿੱਲੀ ਵਿੱਚ ਹੋਣ ਵਾਲੇ ਸਨਮਾਨ ਸਮਾਰੋਹ ਦੀ ਬੇਸਬਰੀ ਨਾਲ ਉਡੀਕ ਕਰਦੇ ਰਹੇ ਸਨ। ਅਜੀਤ ਕੁਮਾਰ ਦਾ ਕਹਿਣਾ ਹੈ ਕਿ ਜਦੋਂ ਦਿਨ ਆਇਆ ਤਾਂ ਮੇਰਾ ਬਹੁਤ ਦਿਲ ਧੜਕ ਰਿਹਾ ਸੀ ਕਿ ਮੈਂ ਇੰਨੀ ਵੱਡੀ ਦੁਨੀਆ ਦੇ ਸਾਹਮਣੇ ਇਹ ਪੁਰਸਕਾਰ ਪ੍ਰਾਪਤ ਕਰਾਂਗਾ। ਉਹਨਾਂ ਨੇ ਇੱਕ ਭਾਵਨਾਤਮਕ ਪੋਸਟ ਵੀ ਸ਼ੇਅਰ ਕੀਤੀ ਹੈ। ਆਪਣੇ ਮੈਸੇਜ ਵਿੱਚ ਲਿਖਿਆ ਕਿ ਮੈਂ ਭਾਰਤ ਦੇ ਰਾਸ਼ਟਰਪਤੀ ਦੁਆਰਾ ਪ੍ਰਦਾਨ ਕੀਤੇ ਗਏ ਪਦਮ ਪੁਰਸਕਾਰ ਨੂੰ ਪ੍ਰਾਪਤ ਕਰਕੇ ਇਹ ਮਾਣ ਮਹਿਸੂਸ ਕਰ ਰਿਹਾ ਹਾਂ ਅਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਹਾਂ, ਜਿਸ ਲਈ ਸਾਰਿਆਂ ਦਾ ਧੰਨਵਾਦ। ਬਾਲੀਵੁੱਡ ਦੇ ਕਿੰਗ ਖਾਨ ਯਾਨੀ ਸ਼ਾਹਰੁਖ ਖਾਨ ਦੇ ਕਰੀਅਰ ਵਿੱਚ ਇੱਕ ਹੋਰ ਵੱਡੀ ਪ੍ਰਾਪਤੀ ਜੁੜਨ ਜਾ ਰਹੀ ਹੈ। ਹੁਣ ਤੱਕ ਸ਼ਾਹਰੁਖ ਨੇ ਮੇਟ ਗਾਲਾ ਵਿੱਚ ਹਿੱਸਾ ਨਹੀਂ ਲਿਆ, ਪਰ ਇਹ ਇਤਿਹਾਸ 2025 ਵਿੱਚ ਬਦਲਣ ਵਾਲਾ ਹੈ। ਇਸ ਵਾਰ ਸ਼ਾਹਰੁਖ ਖਾਨ ਫੈਸ਼ਨ ਦੀ ਦੁਨੀਆ ਵਿੱਚ ਸਭ ਤੋਂ ਵੱਡੇ ਸਮਾਗਮਾਂ ਵਿੱਚੋਂ ਇੱਕ ਮੇਟ ਗਾਲਾ ਦੇ ਰੈੱਡ ਕਾਰਪੇਟ ਤੇ ਆਪਣਾ ਜਲਵਾ ਦਿਖਾਉਣਗੇ। ਹਾਲਾਂਕਿ ਸ਼ਾਹਰੁਖ ਖਾਨ ਵੱਲੋਂ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ, ਪਰ ਸਾਂਝੀ ਕੀਤੀ ਗਈ ਪੋਸਟ ਵਿੱਚ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਹਨ। ਇਸ ਖਬਰ ਨੂੰ ਸ਼ਾਹਰੁਖ ਖਾਨ ਦੀ ਮੈਨੇਜਰ ਪੂਜਾ ਡਡਲਾਨੀ ਨੇ ਲਾਈਕ ਕੀਤਾ ਹੈ, ਜਿਸ ਕਾਰਨ ਇਸ ਖਬਰ ਨੂੰ ਕਾਫੀ ਹੱਦ ਤੱਕ ਸੱਚ ਮੰਨਿਆ ਜਾ ਰਿਹਾ ਹੈ। ਹੁਣ ਸਾਰਿਆਂ ਦੀਆਂ ਨਜ਼ਰਾਂ ਸ਼ਾਹਰੁਖ ਦੇ ਅਧਿਕਾਰਤ ਬਿਆਨ ਤੇ ਟਿਕੀਆਂ ਹੋਈਆਂ ਹਨ। ਰਿਪੋਰਟ ਅਨੁਸਾਰ ਸ਼ਾਹਰੁਖ ਖਾਨ ਇਸ ਸਾਲ ਇਸ ਖਾਸ ਮੌਕੇ ਤੇ ਮਸ਼ਹੂਰ ਫੈਸ਼ਨ ਡਿਜ਼ਾਈਨਰ ਸਬਿਆਸਾਚੀ ਮੁਖਰਜੀ ਦੇ ਪਹਿਰਾਵੇ ਵਿੱਚ ਦਿਖਾਈ ਦੇਣਗੇ। ਮੰਨਿਆ ਜਾ ਰਿਹਾ ਹੈ ਸ਼ਾਹਰੁਖ ਅਤੇ ਸਬਿਆਸਾਚੀ ਦੀ ਇਹ ਜੋੜੀ ਮੇਟ ਗਾਲਾ ਦੇ ਰੈੱਡ ਕਾਰਪੇਟ ਤੇ ਭਾਰਤੀ ਫੈਸ਼ਨ ਦਾ ਇੱਕ ਨਵਾਂ ਇਤਿਹਾਸ ਰਚ ਰਹੀ ਹੈ। ਸ਼ਾਹਰੁਖ ਦੇ ਅੰਦਾਜ਼ ਨੇ ਹਮੇਸ਼ਾ ਲੋਕਾਂ ਦਾ ਦਿਲ ਜਿੱਤਿਆ ਹੈ। ਇਸ ਵਾਰ ਵੀ ਉਹਨਾਂ ਤੋਂ ਕੁਝ ਖਾਸ ਹੋਣ ਦੀ ਉਮੀਦ ਹੈ। ਮੇਟ ਗਾਲਾ 2025 5 ਮਈ ਨੂੰ ਨਿਊਯਾਰਕ ਦੇ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਵਿਖੇ ਆਯੋਜਿਤ ਕੀਤਾ ਜਾਵੇਗਾ, ਜਿੱਥੇ ਦੁਨੀਆ ਭਰ ਦੇ ਪ੍ਰਮੁੱਖ ਫੈਸ਼ਨ ਆਈਕਨ ਸ਼ਾਮਲ ਹੋਣਗੇ। ਸ਼ਾਹਰੁਖ ਦੇ ਨਾਲ ਇਸ ਵਾਰ ਇੱਕ ਹੋਰ ਭਾਰਤੀ ਸਟਾਰ ਮੇਟ ਗਾਲਾ ਵਿੱਚ ਐਂਟਰੀ ਕਰਨ ਜਾ ਰਹੀ ਹੈ, ਜਿਸ ਦਾ ਨਾਂ ਕਿਆਰਾ ਅਡਵਾਨੀ ਹੈ। ਉਹ ਦੀਪਿਕਾ ਪਾਦੂਕੋਨ, ਪ੍ਰਿਯੰਕਾ ਚੋਪੜਾ ਤੇ ਆਲੀਆ ਭੱਟ ਤੋਂ ਬਾਅਦ ਮੇਟ ਗਾਲਾ ਵਿੱਚ ਸ਼ਾਮਲ ਹੋਣ ਵਾਲੀ ਚੌਥੀ ਭਾਰਤੀ ਅਦਾਕਾਰਾ ਬਣੇਗੀ। ਕੋਚੀ ਵਿੱਚ ਛਾਪੇਮਾਰੀ ਦੌਰਾਨ ਮਲਿਆਲਮ ਫਿਲਮ ਇੰਡਸਟਰੀ ਨੂੰ ਹੈਰਾਨ ਕਰ ਦਿੱਤਾ। ਆਬਕਾਰੀ ਵਿਭਾਗ ਨੇ ਮਸ਼ਹੂਰ ਫਿਲਮ ਨਿਰਮਾਤਾ ਖਾਲਿਦ ਰਹਿਮਾਨ ਅਤੇ ਅਸ਼ਰਫ ਹਮਜ਼ਾ ਸਮੇਤ ਤਿੰਨ ਲੋਕਾਂ ਨੂੰ ਹਾਈਬ੍ਰਿਡ ਮੈਰੀਜੁਆਨਾ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਇਹ ਕਾਰਵਾਈ ਲਗਭਗ ਸਵੇਰੇ 2 ਵਜੇ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਤੀਜੇ ਵਿਅਕਤੀ ਦਾ ਨਾਮ ਸ਼ਾਲਿਦ ਮੁਹੰਮਦ ਹੈ।
ਅਧਿਕਾਰੀਆਂ ਨੇ ਇੱਕ ਸੂਚਨਾ ਦੇ ਆਧਾਰ ਤੇ ਛਾਪਾ ਮਾਰ ਕੇ 1 ਕਿਲੋ 63 ਗ੍ਰਾਮ ਹਾਈਬ੍ਰਿਡ ਮਰੀਜੁਆਨਾ ਬਰਾਮਦ ਕੀਤਾ ਹੈ। ਮੁੱਢਲੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕ ਲੰਬੇ ਸਮੇਂ ਤੋਂ ਭੰਗ ਦਾ ਸੇਵਨ ਕਰ ਰਹੇ ਸਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਰਾਮਦ ਕੀਤਾ ਗਿਆ ਭੰਗ ਸਿਰਫ ਨਿੱਜੀ ਵਰਤੋਂ ਲਈ ਲਿਆਂਦਾ ਗਿਆ ਸੀ। ਉਹ ਉਸ ਸਮੇਂ ਇੱਕ ਫਿਲਮ ਨਾਲ ਸੰਬੰਧਿਤ ਮੀਟਿੰਗ ਲਈ ਅਪਾਰਟਮੈਂਟ ਵਿੱਚ ਬੈਠੇ ਹੋਏ ਸਨ। ਹੁਣ ਆਬਕਾਰੀ ਵਿਭਾਗ ਸਪਲਾਇਰ ਤੱਕ ਪਹੁੰਚਣ ਦੀ ਹੋਰ ਜਾਂਚ ਕਰ ਰਿਹਾ ਹੈ। ਖਾਲਦ ਰਹਿਮਾਨ ਅਲਾਪੁਜਾ ਜਿਮਖਾਨਾ ਅਤੇ ਥੱਲੂਮਾਲਾ ਵਰਗੀਆਂ ਹਿੱਟ ਫਿਲਮਾਂ ਦਾ ਨਿਰਦੇਸ਼ਨ ਲਈ ਜਾਣਿਆ ਜਾਂਦਾ ਹੈ, ਜਦੋਂ ਕਿ ਅਸ਼ਰਫ ਹਮਜ਼ਾ ਨੇ ਥਮਾਸ਼ਾ ਅਤੇ ਭੀਮਾਂਤੇਬਾਜੀ ਵਰਗੀਆਂ ਪ੍ਰਸਿੱਧ ਫਿਲਮਾਂ ਦਾ ਨਿਰਦੇਸ਼ਨ ਦਿੱਤਾ ਹੈ। ਹਾਲ ਹੀ ਦੇ ਸਮੇਂ ਵਿੱਚ ਮਲਿਆਲਮ ਉਦਯੋਗ ਵਿੱਚ ਡਰੱਗ ਨਾਲ ਸੰਬੰਧਿਤ ਦੂਜਾ ਵੱਡਾ ਮਾਮਲਾ ਹੈ। ਕੁਝ ਹਫ਼ਤੇ ਪਹਿਲਾਂ ਅਦਾਕਾਰ ਸ਼ਾਈਨ ਟੌਮ ਚਾਕੋ ਵੀ ਡਰੱਗਜ਼ ਦੇ ਦੋਸ਼ਾਂ ਵਿੱਚ ਫਸਿਆ ਸੀ। ਉਸ ਨੂੰ ਇੱਕ ਹੋਟਲ ਤੋਂ ਭੱਜਦੇ ਸਮੇਂ ਫੜਿਆ ਸੀ, ਬਾਅਦ ਵਿੱਚ ਗ੍ਰਿਫਤਾਰ ਕਰ ਲਿਆ। ਸਾਊਥ ਫਿਲਮ ਇੰਡਸਟਰੀ ਦੇ ਵਿੱਚ ਇਹ ਵੀ ਇੱਕ ਖਬਰ ਕਾਫੀ ਵਾਇਰਲ ਹੋਈ ਸੀ, ਜਦੋਂ ਅਦਾਕਾਰਾ ਵਿੰਸੀ ਨੇ ਖੁੱਲ੍ਹ ਕੇ ਕਿਹਾ ਸੀ ਕਿ ਉਹ ਉਹਨਾਂ ਅਦਾਕਾਰਾਂ ਤੇ ਨਿਰਦੇਸ਼ਕਾਂ ਨਾਲ ਕੰਮ ਨਹੀਂ ਕਰਨਾ ਚਾਹੁੰਦੀ ਜੋ ਨਸ਼ੇ ਦਾ ਸੇਵਨ ਕਰਦੇ ਹਨ। ਉਸ ਨੇ ਸ਼ਾਈਨ ਟੌਮ ਚਾਕੋ ਤੇ ਸੈੱਟ ਤੇ ਸ਼ਰਾਬੀ ਹੋ ਕੇ ਦੁਰਵਿਵਹਾਰ ਕਰਨ ਦਾ ਦੋਸ਼ ਵੀ ਲਗਾਇਆ ਸੀ। ਨਿਗੋੜੀ ਕੈਸੀ ਜਵਾਨੀ ਦੇ ਗਾਣੇ ਨਾਲ ਰਾਤੋਂ ਰਾਤ ਪ੍ਰਸਿੱਧ ਹੋਈ ਅਭਿਨੇਤਰੀ ਮਹੀਪ ਕਪੂਰ ਨੇ ਆਪਣਾ 43ਵਾਂ ਜਨਮ ਦਿਨ ਮਨਾਇਆ। ਇਸ ਖਾਸ ਮੌਕੇ ਤੇ ਮਹੀਪ ਦੀ ਬੇਟੀ ਅਤੇ ਬਾਲੀਵੁੱਡ ਅਭਿਨੇਤਰੀ ਸ਼ਨਾਇਆ ਕਪੂਰ ਨੇ ਆਪਣੇ ਬਚਪਨ ਦੀ ਇੱਕ ਤਸਵੀਰ ਸਾਂਝੀ ਕੀਤੀ ਹੈ। ਸ਼ਨਾਇਆ ਨੇ ਇੱਕ ਨੋਟ ਆਪਣੀ ਮਾਂ ਦੇ ਲਈ ਲਿਖਿਆ ਹੈ। ਸ਼ਨਾਇਆ ਕਪੂਰ ਨੇ ਆਪਣੀ ਮਾਂ ਮਹੀਪ ਦੇ ਜਨਮਦਿਨ ਦੇ ਮੌਕੇ ਤੇ ਖਾਸ ਤੌਰ ਤੇ ਦੋ ਤਸਵੀਰਾਂ ਸ਼ੇਅਰ ਕੀਤੀਆਂ, ਜਿਸ ਵਿੱਚ ਸ਼ਨਾਇਆ ਦੀ ਬਚਪਨ ਦੀ ਤਸਵੀਰ ਹੈ, ਜਿਸ ਵਿੱਚ ਉਹ ਆਪਣੀ ਮਾਂ ਦੇ ਮੋਢੇ ਤੇ ਬੈਠੀ ਹੈ ਅਤੇ ਹੱਸ ਰਹੀ ਹੈ। ਇਸ ਤਸਵੀਰ ਦੇ ਇਲਾਵਾ ਸ਼ਨਾਇਆ ਨੇ ਇੱਕ ਹੋਰ ਤਸਵੀਰ ਸ਼ੇਅਰ ਕੀਤੀ ਹੈ, ਜੋ ਅੱਜ ਦੀਆਂ ਤਸਵੀਰਾਂ ਵਿੱਚੋਂ ਇੱਕ ਹੈ। ਇਸ ਤਸਵੀਰ ਵਿੱਚ ਮਹੀਪ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਦਿਖਾਈ ਦੇ ਰਹੀ ਸੀ। ਇਹਨਾਂ ਤਸਵੀਰਾਂ ਵਿੱਚ ਸ਼ਨਾਇਆ ਆਪਣੀ ਮੰਮੀ ਮਹੀਪ ਦੇ ਨਾਲ ਕਈ ਤਸਵੀਰਾਂ ਸਾਂਝੀਆਂ ਕਰ ਰਹੀ ਹੈ। ਕੈਪਸ਼ਨ ਵਿੱਚ ਲਿਖਿਆ ਗਿਆ ਹੈ ਕਿ "ਹੈਪੀ ਬਰਥਡੇ ਮੰਮਾ, ਲਵ you ਹਮੇਸ਼ਾ ਦੇ ਲਈ", ਜਿਸ ਤੇ ਮਹੀਪ ਨੇ ਵੀ ਲਿਖਿਆ ਹੈ, "thank you ਮੇਰੀ ਗੁੜੀਆ, love you my pumpkin too much." ਇਹਨਾਂ ਤਸਵੀਰਾਂ ਤੇ ਚਾਹੁਣ ਵਾਲਿਆਂ ਨੇ ਵੀ ਆਪਣੇ ਵੱਖੋ-ਵੱਖ ਕਮੈਂਟ ਦਿੱਤੇ ਹਨ। ਉਹਨਾਂ ਨੇ ਬਹੁਤ ਪਿਆਰ ਜਤਾਇਆ ਹੈ। ਸੰਜੇ ਕਪੂਰ ਦੀ ਬੇਟੀ ਅਤੇ ਅਭਿਨੇਤਰੀ ਸ਼ਨਾਇਆ ਕਪੂਰ ਜਲਦ ਹੀ ਫਿਲਮ ਤੂੰ ਜਾਂ ਮੈਂ ਵਿੱਚ ਨਜ਼ਰ ਆਵੇਗੀ, ਜੋ 2026 ਵਿੱਚ ਰਿਲੀਜ਼ ਹੋਵੇਗੀ। ਇਸ ਦੇ ਇਲਾਵਾ ਸ਼ਨਾਇਆ ਆਂਖੋਂ ਕੀ ਗੁਸਤਾਖੀਆਂ ਵਿੱਚ ਨਜ਼ਰ ਆਵੇਗੀ, ਜੋ ਇਸ ਸਾਲ ਰਿਲੀਜ਼ ਹੋਵੇਗੀ। ਸ਼ਨਾਇਆ ਦਾ ਕਹਿਣਾ ਹੈ ਕਿ ਮੈਨੂੰ ਆਪਣੇ ਪਰਿਵਾਰ ਦੇ ਨਾਲ ਬਹੁਤ ਪਿਆਰ ਹੈ। ਮੇਰੀ ਮੰਮੀ ਮਹੀਪ ਕਪੂਰ, ਪਾਪਾ ਸੰਜੇ ਕਪੂਰ ਮੇਰੇ ਬਹੁਤ ਲਾਡਲੇ ਹਨ। ਮੈਨੂੰ ਜੋ ਕੁਝ ਵੀ ਸਿਖਾਇਆ ਹੈ, ਇਹਨਾਂ ਨੇ ਸਿਖਾਇਆ ਹੈ। ਮੇਰੇ ਲਈ ਉਹ ਜਾਨ ਵਾਰਦੇ ਹਨ। ਮੈਨੂੰ ਆਪਣੇ ਮਾਤਾ-ਪਿਤਾ ਤੇ ਮਾਣ ਹੈ। 1979 ਵਿੱਚ ਫਿਲਮ ਕਾਲਾ ਪੱਥਰ ਆਈ ਸੀ। ਇਸ ਵਿੱਚ ਸ਼ਸ਼ੀ ਕਪੂਰ, ਅਮਿਤਾਭ ਬੱਚਨ ਅਤੇ ਸ਼ਤਰੂਘਨ ਸਿਨਹਾ ਲੀਡ ਰੋਲ ਵਿੱਚ ਸਨ। ਅਮਿਤਾਭ ਅਤੇ ਸ਼ਤਰੂ ਨੇ ਅਜਿਹੇ ਸਮੇਂ ਵਿੱਚ ਕਈ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਲੇਕਿਨ ਫਿਲਮ ਕਾਲਾ ਪੱਥਰ ਦੀ ਸ਼ੂਟਿੰਗ ਦੌਰਾਨ ਇੱਕ ਅਜਿਹੀ ਘਟਨਾ ਘਟੀ, ਜਿਸ ਨੇ ਸਾਰਿਆਂ ਨੂੰ ਚੌਂਕਾ ਦਿੱਤਾ।
ਸ਼ਤਰੂਘਨ ਸਿਨਹਾ ਨੇ ਆਪਣੀ ਬਾਇਓਗ੍ਰਾਫੀ ਵਿੱਚ ਇਸ ਘਟਨਾ ਦਾ ਜ਼ਿਕਰ ਵੀ ਕੀਤਾ ਹੈ। ਕਾਲਾ ਪੱਥਰ ਦੋਵਾਂ ਦੀ ਇੱਕ ਸਾਥ ਛੇਵੀਂ ਫਿਲਮ ਸੀ। ਫਿਲਮ ਦੇ ਇੱਕ ਫਾਈਟ ਸੀਨ ਵਿੱਚ ਅਮਿਤਾਭ ਗੁੱਸੇ ਦੇ ਵਿੱਚ ਆਪਣਾ ਆਪ ਖੋਹ ਬਹਿੰਦੇ ਹਨ। ਯਸ਼ ਚੋਪੜਾ ਦੇ ਕੱਟ ਬੋਲਣ ਦੇ ਬਾਅਦ ਵੀ ਉਹ ਸ਼ਤਰੂਘਨ ਨੂੰ ਕੁੱਟਣਾ ਜਾਰੀ ਰੱਖਦੇ ਹਨ। ਗੱਲ ਇੱਥੋਂ ਤੱਕ ਵੱਧ ਗਈ ਕਿ ਅਮਿਤਾਭ ਬੱਚਨ ਨੇ ਸ਼ਤਰੂਘਨ ਦੇ ਉੱਥੇ ਪਿਆ ਫੌੜਾ ਵੀ ਉਠਾ ਲਿਆ। ਨਿਰਦੇਸ਼ਕ ਦੇ ਰੋਕਣ ਦੇ ਬਾਅਦ ਵੀ ਦੋਵੇਂ ਸ਼ਾਂਤ ਨਹੀਂ ਹੋਏ। ਅਖੀਰ ਵਿੱਚ ਸ਼ਸ਼ੀ ਕਪੂਰ ਵਿਚਕਾਰ ਆ ਗਏ, ਜਿਨ੍ਹਾਂ ਨੇ ਉਹਨਾਂ ਦੀ ਇਹ ਲੜਾਈ ਬੰਦ ਕੀਤੀ। ਇਸ ਦੇ ਬਾਅਦ ਅਮਿਤਾਭ ਬੱਚਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਕਿਹਾ ਜਾਂਦਾ ਹੈ ਕਿ ਸ਼ਤਰੂਘਨ ਅਕਸਰ ਸ਼ੂਟਿੰਗ ਤੇ ਦੇਰੀ ਨਾਲ ਪਹੁੰਚਦੇ ਸਨ, ਜਦੋਂ ਕਿ ਅਮਿਤਾਭ ਬੱਚਨ ਸਮੇਂ ਦੇ ਪਾਬੰਦ ਸਨ। ਹਾਲਾਂਕਿ ਕਾਲਾ ਪੱਥਰ ਦੇ ਬਾਅਦ ਅਮਿਤਾਭ ਅਤੇ ਸ਼ਤਰੂਘਨ ਸਿਨਹਾ ਸ਼ਾਨ, ਨਸੀਬ ਆਦਿ ਫਿਲਮਾਂ ਵਿੱਚ ਵੀ ਨਜ਼ਰ ਆਏ। ਇਹ ਫਿਲਮਾਂ ਬਾਕਸ ਆਫਿਸ ਤੇ ਹਿੱਟ ਰਹੀਆਂ, ਲੇਕਿਨ ਇਸ ਦੇ ਬਾਅਦ ਦੋਨਾਂ ਨੇ ਕਦੇ ਵੀ ਇੱਕ ਸਾਥ ਕੰਮ ਨਹੀਂ ਕੀਤਾ, ਜਦੋਂ ਕਿ ਇਹ ਕਈ ਸਾਲਾਂ ਤੱਕ ਦੋਵੇਂ ਵਧੀਆ ਦੋਸਤ ਰਹੇ। ਇਸ ਦੇ ਨਾਲ ਹੀ ਸ਼ਤਰੂਘਨ ਸਿਨਹਾ ਨੇ ਵੀ ਆਪਣੀ ਬਾਇਓਗ੍ਰਾਫੀ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਹੈ।
ਸੰਗੀਤਕਾਰ ਸ਼ੰਕਰ ਜੈ ਕਿਸ਼ਨ ਨੇ ਹਿੰਦੀ ਫਿਲਮ ਇੰਡਸਟਰੀ ਤੇ ਰਾਜ ਕੀਤਾ ਹੈ। ਇੱਕ ਭਾਰਤੀ ਸੰਗੀਤਕਾਰ ਜੋੜੀ ਨੇ 1949 ਤੋਂ ਲੈ ਕੇ 1971 ਤੱਕ ਇਕੱਠਿਆਂ ਕੰਮ ਕੀਤਾ। ਉਹਨਾਂ ਨੂੰ ਹਿੰਦੀ ਫਿਲਮ ਇੰਡਸਟਰੀ ਦੇ ਸਭ ਤੋਂ ਮਹਾਨ ਸੰਗੀਤਕਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਸ਼ੰਕਰ ਸਿੰਘ ਰਾਮ ਸਿੰਘ ਰਘੁਵੰਸ਼ੀ ਨੇ ਆਪਣੇ ਸ਼ੁਰੂਆਤੀ ਸਾਲਾਂ ਦੌਰਾਨ ਤਬਲਾ ਵਜਾਇਆ ਤੇ ਬਾਬਾ ਨਾਸਰ ਖਾਨ ਸਾਹਿਬ ਤੋਂ ਰਸਮੀ ਤੌਰ ਤੇ ਇਹ ਕਲਾ ਸਿੱਖੀ। ਕਈ ਸਾਲਾਂ ਤੱਕ ਸ਼ੰਕਰ ਨੇ ਪ੍ਰਸਿੱਧ ਸੰਗੀਤਕਾਰ ਖਵਾਜਾ ਖੁਰਸ਼ੀਦ ਅਨਵਰ ਦੇ ਚੇਲੇ ਵਜੋਂ ਪੜ੍ਹਾਈ ਕੀਤੀ ਅਤੇ ਐਕਸਟਰਾ ਵਿੱਚ ਕੰਮ ਕੀਤਾ। ਸ਼ੰਕਰ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਸੱਤਿਆ ਨਾਰਾਇਣ ਅਤੇ ਹਿਮਾਵਤੀ ਦੁਆਰਾ ਚਲਾਏ ਜਾ ਰਹੇ ਇੱਕ ਥੀਏਟਰ ਸਮੂਹ ਨਾਲ ਕੀਤੀ। ਇਸ ਤੋਂ ਪਹਿਲਾਂ ਉਹ ਪ੍ਰਿਥਵੀ ਥੀਏਟਰ ਵਿੱਚ ਚਲੇ ਗਏ, ਜਿੱਥੇ ਉਹਨਾਂ ਨੇ ਤਬਲਾ ਵਜਾਇਆ ਤੇ ਨਾਟਕਾਂ ਵਿੱਚ ਕੁਝ ਛੋਟੀਆਂ-ਛੋਟੀਆਂ ਭੂਮਿਕਾ ਨਿਭਾਈਆਂ। ਉਹਨਾਂ ਨੇ ਸਤਾਰ, ਅਕਾਰਡੀਅਨ ਅਤੇ ਪਿਆਨੋ ਵਰਗੇ ਹੋਰ ਸਾਜ਼ਾਂ ਵਿੱਚ ਮਹਾਰਤ ਹਾਸਲ ਕੀਤੀ ਅਤੇ ਵਜਾਉਣ ਲੱਗੇ। ਪ੍ਰਿਥਵੀ ਥੀਏਟਰ ਵਿੱਚ ਆਪਣੇ ਕੰਮ ਤੋਂ ਇਲਾਵਾ ਉਹਨਾਂ ਨੇ ਹੁਸਨ ਲਾਲ ਭਗਤ ਰਾਮ ਦੀ ਪ੍ਰਮੁੱਖ ਜੋੜੀ ਦੇ ਸਹਾਇਕ ਵਜੋਂ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਚਾਹੁੰਦੇ ਸਨ ਕਿ ਉਹ ਸੰਗੀਤਕਾਰ ਬਣਨ। ਸ਼ੰਕਰ ਦੇ ਸਾਥੀ ਜੈ ਕਿਸ਼ਨ ਦਇਆਭਾਈ ਪੰਚਾਲ ਦਾ ਜਨਮ 4 ਨਵੰਬਰ 1919 ਨੂੰ ਹੋਇਆ। ਉਹਨਾਂ ਦਾ ਪਰਿਵਾਰ ਗੁਜਰਾਤ ਰਾਜ ਦੇ ਇੱਕ ਕਸਬੇ ਬਾਂਸਾ ਵਿੱਚ ਰਹਿੰਦਾ ਸੀ। ਜੈ ਕਿਸ਼ਨ ਹਾਰਮੋਨੀਅਮ ਵਜਾਉਣ ਵਿੱਚ ਮਾਹਰ ਸਨ। ਉਹਨਾਂ ਨੇ ਸੰਗੀਤ ਦੀ ਸਿੱਖਿਆ ਵਾਡੀ ਲਾਲ ਜੀ ਅਤੇ ਬਾਅਦ ਵਿੱਚ ਪ੍ਰੇਮ ਸ਼ੰਕਰ ਨਾਇਕ ਤੋਂ ਪ੍ਰਾਪਤ ਕੀਤੀ। ਪ੍ਰਿਥਵੀ ਥੀਏਟਰ ਵਿੱਚ ਕੰਮ ਕਰਨ ਤੋਂ ਇਲਾਵਾ ਸ਼ੰਕਰ ਅਕਸਰ ਇੱਕ ਗੁਜਰਾਤੀ ਨਿਰਦੇਸ਼ਕ ਚੰਦਰਵਦਨ ਭੱਟ ਦੇ ਦਫ਼ਤਰ ਜਾਂਦੇ ਸਨ, ਜਿਨ੍ਹਾਂ ਨੇ ਸ਼ੰਕਰ ਨੂੰ ਇੱਕ ਫਿਲਮ ਲਈ ਸੰਗੀਤਕਾਰ ਵਜੋਂ ਬ੍ਰੇਕ ਦੇਣ ਦਾ ਵਾਅਦਾ ਕੀਤਾ ਸੀ। ਇਹ ਭੱਟ ਦੇ ਦਫ਼ਤਰ ਦੇ ਬਾਹਰ ਸੀ ਕਿ ਸ਼ੰਕਰ ਨੇ ਜੈ ਕਿਸ਼ਨ ਨੂੰ ਕਈ ਵਾਰ ਦੇਖਿਆ। ਉਹਨਾਂ ਨੇ ਇੱਕ ਦਿਨ ਗੱਲਬਾਤ ਸ਼ੁਰੂ ਕੀਤੀ ਅਤੇ ਪਤਾ ਲੱਗਾ ਕਿ ਜੈ ਕਿਸ਼ਨ ਇੱਕ ਹਾਰਮੋਨੀਅਮ ਵਜਾਉਣ ਵਾਲਾ ਸੀ ਅਤੇ ਕੰਮ ਦੀ ਭਾਲ ਵਿੱਚ ਉਹ ਨਿਰਮਾਤਾ ਨੂੰ ਮਿਲਣ ਜਾਂਦਾ ਸੀ। ਸ਼ੰਕਰ ਨੂੰ ਬਾਅਦ ਵਿੱਚ ਯਾਦ ਆਇਆ ਕਿ ਉਹਨਾਂ ਨੂੰ ਇੱਕ ਦੂਜੇ ਨਾਲ ਲਗਾਅ ਹੈ, ਜਿਸ ਕਰਕੇ ਉਹਨਾਂ ਨੇ ਪ੍ਰਿਥਵੀ ਥੀਏਟਰ ਵਿੱਚ ਹਾਰਮੋਨੀਅਮ ਵਾਦਕ ਦੀ ਨੌਕਰੀ ਦਾ ਭਰੋਸਾ ਦਿੱਤਾ ਅਤੇ ਆਪਣੇ ਨਾਲ ਜੋੜ ਲਿਆ। ਇਸ ਮੌਕੇ ਤੇ ਪਾਪਾ ਜੀ ਯਾਨੀ ਕਿ ਪ੍ਰਿਥਵੀ ਰਾਜ ਕਪੂਰ ਨੂੰ ਬਹੁਤ ਵਧੀਆ ਲੱਗਾ। ਉਹ ਜੈ ਕਿਸ਼ਨ ਦੇ ਕੰਮ ਤੋਂ ਕਾਫੀ ਖੁਸ਼ ਹੋਏ। ਸ਼ੰਕਰ ਤੇ ਜੈ ਕਿਸ਼ਨ ਦੀ ਨੇੜਤਾ ਕਾਫੀ ਵੱਧ ਗਈ। ਫਿਲਮੀ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਾਮ ਲਕਸ਼ਮਣ ਤੇ ਹੋਰ ਉਪਨਾਮ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ ਗਿਆ। ਆਪਣੇ ਸੰਗੀਤਕ ਕੰਮਾਂ ਦੀ ਪਾਲਣਾ ਤੋਂ ਇਲਾਵਾ ਉਹ ਮਸ਼ਹੂਰ ਨਾਟਕ ਪਠਾਨ ਸਮੇਤ ਵੱਖ-ਵੱਖ ਨਾਟਕਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਸਨ। ਇਸ ਮੌਕੇ ਤੇ ਉਹ ਥੀਏਟਰ ਵਿੱਚ ਕੰਮ ਕਰਦੇ ਸਮੇਂ ਦੋਵੇਂ ਤਰਜ਼ਾਂ ਵੀ ਬਣਾਉਂਦੇ ਸਨ ਅਤੇ ਰਾਜ ਕਪੂਰ ਦੇ ਸੰਪਰਕ ਵਿੱਚ ਸਨ, ਜੋ ਮਸ਼ਹੂਰ ਨਿਰਦੇਸ਼ਕ ਕੇਦਾਰ ਸ਼ਰਮਾ ਦੇ ਸਹਾਇਕ ਵਜੋਂ ਕੰਮ ਕਰ ਰਹੇ ਸਨ। ਇਹਨਾਂ ਤਿੰਨਾਂ ਦੀ ਮੁਲਾਕਾਤ ਪ੍ਰਿਥਵੀ ਥੀਏਟਰ ਵਿੱਚ ਹੋਈ।
ਸ਼ੰਕਰ ਜੈਕਿਸ਼ਨ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ 1949 ਵਿੱਚ ਰਾਜ ਕਪੂਰ ਦੇ ਰੋਮਾਂਟਿਕ ਡਰਾਮਾ ਬਰਸਾਤ ਨਾਲ ਕੀਤੀ। ਇਹ ਫਿਲਮ ਬਾਕਸ ਆਫਿਸ ਤੇ ਇੱਕ ਆਲ ਟਾਈਮ ਬਲਾਕਬਸਟਰ ਸਾਬਤ ਹੋਈ, ਜਿਸ ਦੇ ਸਾਊਂਡ ਟਰੈਕ ਐਲਬਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਨੇ ਨਾ ਸਿਰਫ ਸ਼ੰਕਰ ਜੈਕਿਸ਼ਨ ਨੂੰ ਸਥਾਪਿਤ ਕੀਤਾ, ਸਗੋਂ ਲਤਾ ਮੰਗੇਸ਼ਕਰ ਨੂੰ ਬਾਲੀਵੁੱਡ ਦੀ ਮੋਹਰੀ ਪਲੇਬੈਕ ਗਾਇਕਾ ਵੀ ਬਣਾਇਆ ਹੈ, ਕਿਉਂਕਿ ਉਹਨਾਂ ਦੁਆਰਾ ਗਾਏ ਗੀਤ ਜਿਵੇਂ ਕਿ ਹਵਾ ਮੇਂ ਉੜਤਾ ਜਾਏ, ਜੀਆ ਬੇਕਰਾਰ ਹੈ, ਬਰਸਾਤ ਮੇਂ ਹਮਸੇ ਮਿਲੇ ਸੁਪਰਹਿੱਟ ਸਾਬਤ ਹੋਏ ਹਨ। ਇਸ ਸਾਊਂਡ ਟਰੈਕ ਨੂੰ ਪਲੈਨਟ ਬਾਲੀਵੁੱਡ ਦੁਆਰਾ 100 ਮਹਾਨ ਬਾਲੀਵੁੱਡ ਸਾਊਂਡ ਟਰੈਕਾਂ ਦੀ ਸੂਚੀ ਵਿੱਚ ਪਹਿਲੇ ਨੰਬਰ ਤੇ ਸੂਚੀਬੱਧ ਕੀਤਾ ਗਿਆ ਸੀ। ਪਲੈਨਟ ਬਾਲੀਵੁੱਡ ਦੇ ਰਾਕੇਸ਼ ਨੇ 10 ਸਟਾਰ ਦਿੱਤੇ। ਉਹਨਾਂ ਦਾ ਕਹਿਣਾ ਹੈ ਕਿ ਬਰਸਾਤ ਫਿਲਮ ਦੇ ਗੀਤ ਹਿੰਦੀ ਸਿਨੇਮੇ ਤੇ ਸਭ ਤੋਂ ਵਧੀਆ ਸਾਊਂਡ ਟਰੈਕਾਂ ਵਿੱਚੋਂ ਇੱਕ ਹਨ। ਉਹਨਾਂ ਨੇ ਨਵੇਂ ਦਹਾਕੇ ਦੀ ਸ਼ੁਰੂਆਤ ਰਾਜ ਕਪੂਰ ਦੀ ਇੱਕ ਹੋਰ ਫਿਲਮ ਆਵਾਰਾ ਨਾਲ ਕੀਤੀ, ਜੋ ਬਹੁਤ ਵੱਡੀ ਵਪਾਰਕ ਹਿੱਟ ਹੋਈ। ਇਸ ਦਾ ਸਾਊਂਡ ਟਰੈਕ 1950 ਦੇ ਦਹਾਕੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਹਿੰਦੀ ਫਿਲਮ ਐਲਬਮ ਸੀ, ਜਿਸ ਵਿੱਚ ਹਮ ਤੁਝਸੇ ਮੁਹੱਬਤ ਕਰਕੇ, ਘਰ ਆਇਆ ਮੇਰਾ ਪਰਦੇਸੀ, ਆਵਾਰਾ ਹੂੰ ਸ਼ਾਮਲ ਹਨ। ਇਹ ਗੀਤ ਸਦਾਬਹਾਰ ਅੱਜ ਵੀ ਹਨ। ਮੁਕੇਸ਼ ਲਈ ਪਲੇਬੈਕ ਆਵਾਜ਼ ਅਤੇ ਮੁਹੰਮਦ ਰਫੀ ਦੇ ਨਾਲ-ਨਾਲ ਸਮੇਂ ਦੇ ਪ੍ਰਮੁੱਖ ਪਲੇਬੈਕ ਗਾਇਕਾਂ ਵਿੱਚੋਂ ਇੱਕ ਸੀ। 1952 ਤੋਂ ਲੈ ਕੇ 1954 ਤੱਕ ਉਹਨਾਂ ਨੇ ਦਾਗ, ਪਤੀਤਾ, ਆ, ਬੂਟ ਪਾਲਿਸ਼ ਵਰਗੀਆਂ ਫਿਲਮਾਂ ਲਈ ਰਚਨਾ ਕੀਤੀ, ਜਿਨ੍ਹਾਂ ਦੇ ਸਭ ਤੋਂ ਵੱਧ ਨੰਬਰ ਸਨ, ਜਿਵੇਂ ਕਿ ਐ ਮੇਰੇ ਦਿਲ ਕਹੀਂ ਔਰ ਚੱਲ, ਯਾਦ ਕੀਆ ਦਿਲ ਦੀ ਗੱਲ ਏ, ਨੰਨੇ ਮੁੰਨੇ ਬੱਚੇ ਤੇਰੀ ਮੁੱਠੀ ਮੇਂ ਕਿਆ ਹੈ ਆਦਿ ਬਹੁਤ ਹਿੱਟ ਹੋਏ। ਸ਼ੰਕਰ ਜੈ ਕਿਸ਼ਨ ਨੇ ਸ਼੍ਰੀ 420 ਅਤੇ ਸੀਮਾ ਨਾਲ ਬਹੁਤ ਹਿੱਟ ਹੋਏ। ਇਹ ਗੀਤ ਸ਼ੈਲੇਂਦਰ ਅਤੇ ਹਸਰਤ ਜੈਪੁਰੀ ਦੁਆਰਾ ਲਿਖੇ ਸਨ। ਦੋਵਾਂ ਫਿਲਮਾਂ ਦੇ ਗੀਤ ਮੇਰਾ ਜੂਤਾ ਹੈ ਜਾਪਾਨੀ, ਪਿਆਰ ਹੁਆ ਇਕਰਾਰ ਹੁਆ, ਈਚਕ ਦਾਨਾ ਬੀਚਕ ਦਾਨਾ, ਤੂੰ ਪਿਆਰ ਕਾ ਸਾਗਰ ਹੈ, ਕਹਾਂ ਜਾ ਰਹਾ ਹੈ, ਜੇ ਦੁਨੀਆ ਗਮ ਕਾ ਮੇਲਾ ਹੈ ਬਹੁਤ ਹਿੱਟ ਹੋਏ। ਇਸ ਸਮੇਂ ਦੇ ਸਾਰੇ ਪੇਪਰਾਂ ਵਿੱਚ ਇਹ ਲਿਖਿਆ ਜਾਂਦਾ ਸੀ ਕਿ ਇਹ ਅਜਿਹੀ ਸੰਗੀਤਕਾਰ ਜੋੜੀ ਹੈ ਜਿਨ੍ਹਾਂ ਦੇ ਦਿਨ-ਬ-ਦਿਨ ਹਿੱਟ ਗੀਤ ਆ ਰਹੇ ਹਨ। ਇਹਨਾਂ ਗੀਤਾਂ ਨੂੰ ਬਿਨਾਕਾ ਗੀਤਮਾਲਾ ਵਿੱਚ ਵੀ ਜਗ੍ਹਾ ਮਿਲੀ ਹੈ। ਹਰ ਰੋਜ਼ ਇਹਨਾਂ ਗੀਤਾਂ ਦੀ ਫਰਮਾਇਸ਼ ਹੁੰਦੀ ਸੀ। ਮੁਹੰਮਦ ਰਫੀ, ਲਤਾ ਮੰਗੇਸ਼ਕਰ, ਮੁਕੇਸ਼ ਆਦਿ ਨੇ ਬਹੁਤ ਹਿੱਟ ਗੀਤ ਗਾਏ ਹਨ। ਚੋਰੀ ਚੋਰੀ ਨੇ ਸ਼ੰਕਰ ਜੈਕਿਸ਼ਨ ਨੂੰ ਸਰਬੋਤਮ ਸੰਗੀਤ ਨਿਰਦੇਸ਼ਕ ਲਈ ਆਪਣਾ ਪਹਿਲਾ ਫਿਲਮਫੇਅਰ ਪੁਰਸਕਾਰ ਵੀ ਜਿਤਾਇਆ। 1950 ਦੇ ਦਹਾਕੇ ਦੇ ਅਖੀਰ ਤੇ ਉਹਨਾਂ ਨੇ ਬਿਮਲ ਰਾਏ ਦੀ ਯਹੂਦੀ, ਐਲ.ਵੀ. ਪ੍ਰਸਾਦ ਦੀ ਛੋਟੀ ਬਹੂ, ਰਿਸ਼ੀਕੇਸ਼ ਮੁਖਰਜੀ ਦੀ ਅਨਾੜੀ ਨਾਲ ਲਗਾਤਾਰ ਹਿੱਟ ਫਿਲਮਾਂ ਦਿੱਤੀਆਂ। ਇਹ ਫਿਲਮਾਂ ਵਪਾਰਕ ਤੌਰ ਤੇ ਸਫਲ ਰਹੀਆਂ, ਖਾਸ ਕਰਕੇ ਅਨਾੜੀ ਜੋ 1959 ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਸੀ। ਇਸ ਫਿਲਮ ਨੇ ਸ਼ੰਕਰ ਜੈਕਿਸ਼ਨ ਨੂੰ ਵਧੀਆ ਸੰਗੀਤ ਨਿਰਦੇਸ਼ਕ ਦਾ ਦੂਜਾ ਫਿਲਮਫੇਅਰ ਪੁਰਸਕਾਰ ਵੀ ਜਿਤਾਇਆ। ਸ਼ੰਕਰ ਜੈਕਿਸ਼ਨ ਨੇ 1960 ਦੇ ਦਹਾਕੇ ਦੇ ਸ਼ੁਰੂਆਤ ਵਿੱਚ ਦਿਲ ਆਪਣਾ ਔਰ ਪ੍ਰੀਤ ਪਰਾਈ ਅਤੇ ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ ਵਰਗੀਆਂ ਫਿਲਮਾਂ ਨਾਲ ਸ਼ੁਰੂਆਤ ਕੀਤੀ। ਵਪਾਰਕ ਤੌਰ ਤੇ ਇਹ ਦੋਵੇਂ ਫਿਲਮਾਂ ਬਹੁਤ ਹਿੱਟ ਰਹੀਆਂ। ਇਹਨਾਂ ਦੇ ਗੀਤ ਵੀ ਹਿੱਟ ਰਹੇ।
ਅਜੀਬ ਦਾਸਤਾਂ ਹੈ ਜੇ, ਦਿਲ ਆਪਣਾ ਔਰ ਪ੍ਰੀਤ ਪਰਾਈ, ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ, ਆ ਅਬ ਲੌਟ ਚਲੇਂ ਆਦਿ ਫਿਲਮਾਂ ਤੋਂ ਵੀ ਅਵਾਰਡ ਮਿਲੇ ਹਨ। 1961 ਤੋਂ ਲੈ ਕੇ 1963 ਤੱਕ ਉਹਨਾਂ ਨੇ ਤੇਰੀ ਪਿਆਰੀ ਪਿਆਰੀ ਸੂਰਤ ਕੋ, 100 ਸਾਲ ਪਹਿਲੇ, ਜੀਆ ਓ ਜੀਆ, ਦਿਲ ਮੇਰਾ ਇੱਕ ਆਸ ਕਾ ਪੰਛੀ, ਚਾਹੇ ਮੁਝੇ ਕੋਈ ਜੰਗਲੀ ਕਹੇ, ਅਹਿਸਾਨ ਤੇਰਾ ਹੋਗਾ ਮੁਝ ਪਰ, ਤੇਰਾ ਮੇਰਾ ਪਿਆਰ ਅਮਰ, ਮੈਂ ਚਲੀ ਮੈਂ ਚਲੀ, ਆਵਾਜ਼ ਦੇ ਕੇ ਹਮੇਂ ਤੁਮ ਬੁਲਾਓ, ਮੁਝੇ ਕਿਤਨਾ ਪਿਆਰ ਹੈ ਤੁਮਸੇ, ਦਿਲ ਤੇਰਾ ਦੀਵਾਨਾ ਹੈ ਸਨਮ, ਰੁਕ ਜਾ ਰਾਤ, ਯਾਦ ਨਾ ਜਾਏ ਬੀਤੇ ਦਿਨੋਂ ਕੀ ਆਦਿ ਲਈ ਵੀ ਅਵਾਰਡ ਮਿਲੇ ਹਨ। ਸ਼ੰਕਰ ਜੈ ਕਿਸ਼ਨ 1960 ਦੇ ਦਹਾਕੇ ਦੇ ਮੱਧ ਵਿੱਚ ਬਹੁਤ ਹੀ ਸਫਲ ਉਦਮਾਂ ਨਾਲ ਆਪਣੇ ਸਿਖਰ ਤੇ ਪਹੁੰਚ ਗਏ, ਜਿਵੇਂ ਕਿ ਆਈ ਮਿਲਨ ਕੀ ਬੇਲਾ, ਰਾਜਕੁਮਾਰ, ਅਪ੍ਰੈਲ ਫੂਲ, ਜ਼ਿੰਦਗੀ, ਸੰਗਮ, ਆਰਜ਼ੂ, ਗੁਮਨਾਮ, ਸੂਰਜ। ਇਹਨਾਂ ਫਿਲਮਾਂ ਦੇ ਜ਼ਿਆਦਾਤਰ ਗੀਤ ਮੇਰੇ ਮਨ ਕੀ ਗੰਗਾ ਔਰ ਤੇਰੇ ਮਨ ਕੀ ਜਮਨਾ, ਜੇ ਮੇਰਾ ਪ੍ਰੇਮ ਪੱਤਰ ਪੜ੍ਹਕਰ, ਤੁਮੇਂ ਔਰ ਕਿਆ ਦੂੰ ਮੈਂ ਦਿਲ ਕੇ ਸਿਵਾ, ਹਮ ਪਿਆਰ ਕਾ ਸੌਦਾ, ਤੁਮਸੇ ਅੱਛਾ ਕੌਣ ਹੈ, ਗੁਮਨਾਮ ਹੈ ਕੋਈ, ਜਾਨ ਪਹਿਚਾਨ ਹੈ ਕੋਈ, ਹਮ ਕਾਲੇ ਹੈਂ ਤੋ ਕਿਆ ਹੁਆ ਦਿਲ ਵਾਲੇ ਹੈਂ ਆਦਿ ਬਹੁਤ ਹਿੱਟ ਹੋਏ ਹਨ। ਇਹਨਾਂ ਗੀਤਾਂ ਨੇ ਪੰਜਵਾਂ ਫਿਲਮਫੇਅਰ ਪੁਰਸਕਾਰ ਵੀ ਜਿਤਾਇਆ। ਇਸ ਤੋਂ ਇਲਾਵਾ ਸੰਗਮ, ਆਰਜ਼ੂ ਤੇ ਸੂਰਜ ਦਾ ਸੰਗੀਤ ਦਹਾਕੇ ਦੇ ਕ੍ਰਮਵਾਰ ਸਭ ਤੋਂ ਵੱਧ ਵਿਕਣ ਵਾਲੇ ਬਾਲੀਵੁੱਡ ਐਲਬਮ ਵਿੱਚੋਂ ਸਭ ਤੋਂ ਵੱਧ ਅੱਠਵਾਂ ਤੇ 13ਵਾਂ ਸਾਬਤ ਹੋਇਆ ਹੈ। 1967 ਤੋਂ ਬਾਅਦ ਉਹਨਾਂ ਨੂੰ ਸੰਗੀਤਕਾਰਾਂ ਦੀ ਨਵੀਂ ਪੀੜ੍ਹੀ ਤੋਂ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਦੇ ਵਿੱਚ ਲਕਸ਼ਮੀਕਾਂਤ ਪਿਆਰੇਲਾਲ, ਕਲਿਆਣ ਜੀ ਆਨੰਦ ਜੀ, ਆਰ.ਡੀ. ਬਰਮਨ ਸ਼ਾਮਲ ਹਨ। 1960 ਦੇ ਦਹਾਕੇ ਤੱਕ ਉਹਨਾਂ ਦੀਆਂ ਮਸ਼ਹੂਰ ਹਿੱਟ ਫਿਲਮਾਂ ਵਿੱਚ ਐਨ ਈਵਨਿੰਗ ਇਨ ਪੈਰਿਸ, ਸ਼ਿਕਾਰ, ਬ੍ਰਹਮਚਾਰੀ, ਕੰਨਿਆਦਾਨ, ਪ੍ਰਿੰਸ ਸ਼ਾਮਲ ਹਨ। 1970 ਵਿੱਚ ਉਹਨਾਂ ਦੀਆਂ ਮਹੱਤਵਪੂਰਨ ਰਚਨਾਵਾਂ ਵਿੱਚ ਮੇਰਾ ਨਾਮ ਜੋਕਰ, ਧਰਤੀ, ਪਗਲਾ ਕਹੀਂ ਕਾ ਅਤੇ ਪਹਿਚਾਨ ਸ਼ਾਮਲ ਹਨ। ਪਹਿਚਾਨ ਨੂੰ ਛੱਡ ਕੇ ਉਹਨਾਂ ਵਿੱਚੋਂ ਕਿਸੇ ਨੇ ਵੀ ਵਪਾਰਕ ਤੇ ਚੰਗਾ ਪ੍ਰਦਰਸ਼ਨ ਨਹੀਂ ਕੀਤਾ, ਪਰ ਉਹਨਾਂ ਦੇ ਸਾਊਂਡ ਟਰੈਕ ਨੂੰ ਵਾਹ-ਵਾਹ ਮਿਲੀ ਹੈ ਅਤੇ ਪਹਿਚਾਨ ਤੇ ਮੇਰਾ ਨਾਮ ਜੋਕਰ ਲਈ ਸ਼ੰਕਰ ਜੈਕਿਸ਼ਨ ਨੂੰ ਕ੍ਰਮਵਾਰ ਸਰਬੋਤਮ ਸੰਗੀਤ ਨਿਰਦੇਸ਼ਕ ਲਈ ਸੱਤਵਾਂ ਤੇ ਅੱਠਵਾਂ ਫਿਲਮਫੇਅਰ ਪੁਰਸਕਾਰ ਮਿਲਿਆ। ਉਹਨਾਂ ਨੇ ਰਮੇਸ਼ ਸਿੱਪੀ ਦੇ ਰੋਮਾਂਟਿਕ ਡਰਾਮਾ ਅੰਦਾਜ਼ ਲਈ ਵੀ ਸੰਗੀਤ ਤਿਆਰ ਕੀਤਾ, ਜਿਸ ਵਿੱਚ ਸ਼ੰਮੀ ਕਪੂਰ, ਹੇਮਾ ਮਾਲਿਨੀ, ਰਜੇਸ਼ ਖੰਨਾ, ਸਿੰਮੀ ਗਰੇਵਾਲ ਦੀਆਂ ਮੁੱਖ ਭੂਮਿਕਾਵਾਂ ਸਨ। ਅੰਦਾਜ਼ ਸ਼ੰਕਰ ਜੈਕਿਸ਼ਨ ਦੁਆਰਾ ਕੰਮ ਕੀਤੀਆਂ ਆਖਰੀ ਫਿਲਮਾਂ ਵਿੱਚੋਂ ਇੱਕ ਸਾਬਤ ਹੋਈ, ਕਿਉਂਕਿ ਜੈਕਿਸ਼ਨ ਦੀ 12 ਸਤੰਬਰ 1971 ਨੂੰ ਜਿਗਰ ਸਰੋਸਿਸ ਕਾਰਨ ਦੇਹਾਂਤ ਹੋ ਗਿਆ। ਫਿਲਮ ਲਈ ਉਹਨਾਂ ਨੇ ਆਪਣਾ ਦੂਜਾ ਤੇ ਆਖਰੀ BFJA ਸਰਬੋਤਮ ਸੰਗੀਤ ਨਿਰਦੇਸ਼ਕ ਪੁਰਸਕਾਰ ਜਿੱਤਿਆ। ਉਸ ਸਾਲ ਉਹਨਾਂ ਦਾ ਇੱਕ ਹੋਰ ਮਹੱਤਵਪੂਰਨ ਕੰਮ ਕੱਲ ਆਜ ਔਰ ਕੱਲ ਸੀ, ਜਿਸ ਨੇ RK ਫਿਲਮਾਂ ਨਾਲ ਉਹਨਾਂ ਦਾ ਆਖਰੀ ਸਹਿਯੋਗ ਬਣਾਇਆ। ਫਿਲਮ ਆਪ ਜਹਾਂ ਆਏ ਕਿਸ ਲੀਏ ਦੇ ਦੋ ਗਾਣੇ ਟਿਕ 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 ਚਲਤੀ ਜਾਏ ਘੜੀ ਅੱਜ ਤੱਕ ਪ੍ਰਸਿੱਧ ਹਨ।
ਜੈ ਸ਼ੰਕਰ ਦੇ ਬੇਵਕਤੀ ਦੇਹਾਂਤ ਤੋਂ ਬਾਅਦ ਸ਼ੰਕਰ ਨੇ ਸ਼ੰਕਰ ਜੈ ਕਿਸ਼ਨ ਦੇ ਨਾਮ ਹੇਠ ਰਚਨਾ ਜਾਰੀ ਰੱਖੀ ਅਤੇ ਕੁਝ ਅਸਫਲਤਾਵਾਂ ਤੋਂ ਬਾਅਦ ਅੰਤ ਵਿੱਚ ਮਨੋਜ ਕੁਮਾਰ ਸਟਾਰਰ ਬੇਈਮਾਨ ਅਤੇ ਸੰਨਿਆਸੀ ਵਿੱਚ ਸੰਗੀਤ ਤਿਆਰ ਕੀਤਾ। ਦੋਵੇਂ ਸਾਊਂਡ ਟਰੈਕ ਹਿੱਟ ਰਹੇ। 1970 ਦੇ ਦਹਾਕੇ ਵਿੱਚ ਸਭ ਤੋਂ ਵੱਧ ਵਿਕਣ ਵਾਲੇ ਹਿੰਦੀ ਐਲਬਮਾਂ ਵਿੱਚੋਂ ਇੱਕ ਸਨ, ਜਿਨ੍ਹਾਂ ਵਿੱਚ ਮਸ਼ਹੂਰ ਗੀਤ ਜੈ ਬੋਲੋ ਬੇਈਮਾਨ ਕੀ, ਪਤਲਾ ਪਤਲਾ ਰੇਸ਼ਮੀ ਰੁਮਾਲ, ਚੱਲ ਸੰਨਿਆਸੀ ਮੰਦਰ ਮੇਂ, ਜੇ ਹੈ ਗੀਤਾ ਕਾ ਗਿਆਨ ਆਦਿ ਸ਼ਾਮਲ ਹਨ। ਸ਼ੰਕਰ ਜੈ ਕਿਸ਼ਨ ਨੂੰ ਸਰਬੋਤਮ ਸੰਗੀਤ ਨਿਰਦੇਸ਼ਕ ਲਈ ਆਪਣਾ ਆਖਰੀ ਫਿਲਮਫੇਅਰ ਪੁਰਸਕਾਰ ਮਿਲਿਆ। ਹਾਲਾਂਕਿ ਇਹ ਸਫਲਤਾ ਥੋੜ੍ਹੇ ਸਮੇਂ ਲਈ ਰਹੀ, ਕਿਉਂਕਿ 1970 ਅਤੇ ਅਖੀਰਲੇ ਅੱਧ ਵਿੱਚ ਉਹਨਾਂ ਦੁਆਰਾ ਸੰਗੀਤ ਦਿੱਤੀਆਂ ਗਈਆਂ ਬਾਕੀ ਫਿਲਮਾਂ ਜਿਵੇਂ ਕਿ ਧੂਪ ਛਾਂ, ਦੁਨੀਆਦਾਰੀ, ਆਤਮਾ ਰਾਮ, ਗਰਮ ਖੂਨ ਅਤੇ ਪਾਪੀ ਪੇਟ ਕਾ ਸਵਾਲ ਸਾਰੀਆਂ ਹੀ ਡੁੱਬ ਗਈਆਂ। ਸ਼ੰਕਰ ਨੇ ਜਿਸ ਆਖਰੀ ਫਿਲਮ ਤੇ ਕੰਮ ਕੀਤਾ, ਉਹ 1986 ਦੀ ਮਿਥਿਹਾਸਕ ਡਰਾਮਾ ਫਿਲਮ ਕ੍ਰਿਸ਼ਨਾ ਕ੍ਰਿਸ਼ਨ ਸੀ, ਜਿਸ ਨੇ ਵਧੀਆ ਵਪਾਰ ਨਹੀਂ ਕੀਤਾ। ਸ਼ੰਕਰ ਦਾ ਦੇਹਾਂਤ 26 ਅਪ੍ਰੈਲ 1987 ਨੂੰ ਹੋਇਆ। ਉਹਨਾਂ ਦੇ ਦੇਹਾਂਤ ਨੂੰ ਮੀਡੀਆ ਵਿੱਚ ਬਹੁਤ ਘੱਟ ਕਵਰੇਜ ਮਿਲੀ। ਉਹਨਾਂ ਦੇ ਅੰਤਮ ਸੰਸਕਾਰ ਵਿੱਚ ਸਿਰਫ ਉਹਨਾਂ ਦੇ ਪਰਿਵਾਰ ਅਤੇ ਕੁਝ ਦੋਸਤ ਸ਼ਾਮਲ ਹੋਏ। ਫਿਲਮ ਇੰਡਸਟਰੀ ਉਹਨਾਂ ਦੇ ਅੰਤਮ ਸੰਸਕਾਰ ਵਿੱਚ ਬਹੁਤ ਘੱਟ ਮੌਜੂਦ ਸੀ, ਜਿਸ ਤਰ੍ਹਾਂ 1971 ਵਿੱਚ ਜੈ ਕਿਸ਼ਨ ਦੇ ਦੇਹਾਂਤ 'ਚ ਪੂਰੀ ਫਿਲਮ ਇੰਡਸਟਰੀ ਆਈ ਸੀ। ਸ਼ੰਕਰ ਦੇ ਦੇਹਾਂਤ ਤੋਂ ਬਾਅਦ ਲਗਭਗ 40 ਸਾਲ ਪੁਰਾਣੇ ਐਸ.ਜੇ. ਬੈਨਰ ਦਾ ਅੰਤ ਹੋ ਗਿਆ, ਜੋ ਕਿ ਬਾਲੀਵੁੱਡ ਦੇ ਇਤਿਹਾਸ ਵਿੱਚ ਸਭ ਤੋਂ ਵਧੀਆ ਸੰਗੀਤ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਸੰਗੀਤ ਨਿਰਦੇਸ਼ਨ ਦਾ ਅੰਤ ਸੀ। ਰਾਜ ਕਪੂਰ ਨੇ ਬਾਅਦ ਵਿੱਚ ਇੱਕ ਟੈਲੀਵਿਜ਼ਨ ਇੰਟਰਵਿਊ ਵਿੱਚ ਸ਼ੰਕਰ ਨੂੰ ਸ਼ਰਧਾਂਜਲੀ ਭੇਟ ਕੀਤੀ। ਹਾਲਾਂਕਿ 1988 ਵਿੱਚ ਰਾਜ ਕਪੂਰ ਦੇ ਦੇਹਾਂਤ ਤੋਂ ਬਾਅਦ ਹੀ ਸ਼ੰਕਰ ਜੈ ਕਿਸ਼ਨ ਨਾਲ ਉਹਨਾਂ ਦੇ ਸਬੰਧਾਂ ਨੂੰ ਮਹੱਤਤਾ ਬਹੁਤ ਵਿਸਤਾਰ ਵਿੱਚ ਸਾਹਮਣੇ ਲਿਆਂਦਾ ਗਿਆ। ਚਰਚਗੇਟ ਮੁੰਬਈ ਵਿਖੇ ਇੱਕ ਪ੍ਰਮੁੱਖ ਚੌਰਾਹੇ ਦਾ ਜੰਕਸ਼ਨ ਸ਼ੰਕਰ ਜੈ ਕਿਸ਼ਨ ਦੇ ਨਾਂ ਤੇ ਰੱਖਿਆ ਗਿਆ ਹੈ। ਸ਼ੰਕਰ ਜੈ ਕਿਸ਼ਨ ਨੇ ਆਪਣੇ ਪੂਰੇ ਕੈਰੀਅਰ ਦੌਰਾਨ ਭਾਰਤੀ ਸ਼ਾਸਤਰੀ ਸੰਗੀਤ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਇਹ ਉਹਨਾਂ ਦਾ ਸਥਾਪਿਤ ਅਭਿਆਸ ਸੀ ਕਿ ਅਰਧ ਸ਼ਾਸਤਰੀ ਸ਼ੈਲੀ ਤੇ ਆਧਾਰਿਤ ਇੱਕ ਫਿਲਮ ਵਿੱਚ ਘੱਟੋ-ਘੱਟ ਇੱਕ ਗੀਤ ਹੋਵੇ। ਉਹਨਾਂ ਨੇ ਕਈ ਗੀਤਾਂ ਵਿੱਚ ਪੱਛਮੀ ਸ਼ਾਸਤਰੀ ਆਧਾਰਿਤ ਵਾਲਟਜ਼ ਤਾਲ ਦੀ ਵਰਤੋਂ ਕੀਤੀ। ਸ਼ੰਕਰ ਜੈ ਕਿਸ਼ਨ ਨੇ ਉਦਾਸ ਗੀਤਾਂ ਦੀ ਸ਼ੈਲੀ ਨੂੰ ਤੇਜ਼ ਟੈਂਪੂ ਤੇ ਕੰਪੋਜ਼ ਕਰਕੇ ਇੱਕ ਨਵੀਂ ਸ਼ੈਲੀ ਅਤੇ ਅਰਥ ਦਿੱਤਾ। ਸ਼ੰਕਰ ਜੈ ਕਿਸ਼ਨ ਨੇ ਭਾਰਤ ਵਿੱਚ ਜੈਜ਼ ਸੰਗੀਤ ਅਤੇ ਨਵੀਂ ਸ਼ੈਲੀ ਇੰਡੋ ਜੈਜ਼ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ ਹੈ। ਉਹਨਾਂ ਦੀ 1968 ਐਲਬਮ ਰਾਗਾ ਜੈਜ਼ ਸ਼ੈਲੀ ਭਾਰਤ ਵਿੱਚ ਸਭ ਤੋਂ ਪੁਰਾਣੀ ਇੰਡੋ ਜੈਜ਼ ਰਿਕਾਰਡਿੰਗ ਹੈ। ਇਸ ਐਲਬਮ ਵਿੱਚ, ਜਿਨ੍ਹਾਂ ਨੂੰ ਸਭ ਤੋਂ ਨਵੀਨਕਾਰੀ ਮੰਨਿਆ ਜਾਂਦਾ ਹੈ, ਐਸ.ਜੇ. ਨੇ ਭਾਰਤੀ ਰਾਗਾਂ ਤੇ ਆਧਾਰਿਤ 11 ਗੀਤ ਬਣਾਏ, ਜਿਨ੍ਹਾਂ ਵਿੱਚ ਸੈਕਸੋਫੋਨ, ਟਰੰਪਟ, ਸਤਾਰ, ਤਬਲਾ, ਬਾਸ ਆਦਿ ਸ਼ਾਮਲ ਕੀਤਾ ਗਿਆ। ਉਹਨਾਂ ਨੂੰ ਬਹੁਤ ਸਾਰੇ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। 3 ਮਈ 2013 ਨੂੰ ਇੰਡੀਆ ਪੋਸਟ ਦੁਆਰਾ ਉਹਨਾਂ ਦੇ ਸਨਮਾਨ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ ਗਈ। ਰਹਿੰਦੀ ਦੁਨੀਆ ਤੱਕ ਉਹਨਾਂ ਦੇ ਗੀਤ ਸਦਾਬਹਾਰ ਰਹਿਣਗੇ। ਅਦਾਰਾ ਦੇਸ਼ ਦੁਆਬਾ ਵੱਲੋਂ ਸ਼ੰਕਰ ਜੈ ਕਿਸ਼ਨ ਨੂੰ ਸ਼ਰਧਾ ਦੇ ਫੁੱਲ ਭੇਟ।
ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖ਼ਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।